ਸਾਰੇ ਵਿਰੋਧੀ ਪਾਰਟੀ ਵਾਲਿਆਂ ਦੇ ਮੂੰਹ ਬੰਦ ਹੋ ਜਾਣਗੇ, ਜਿਹੜੇ ਰੋਜ਼ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਤੜਕੀ, ਉਹਨਾਂ ਸਾਰਿਆਂ ਦੇ ਉਹਨਾਂ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਤੇ ਉਸ ਤੋਂ ਬਾਅਦ ਆਪਾਂ ਕੰਮ ਕਰਾਂਗੇ। ਤੁਹਾਨੂੰ ਕੁਝ ਮਹੀਨਿਆਂ 'ਚ ਹੀ ਇਹ ਪੰਜਾਬ ਨੂੰ ਦੁਬਾਰੇ ਸੋਨੇ ਦੀ ਚਿੜੀ ਬਣਦਾ ਦਿਖਾਊਂਗਾ ਮੈਂ। ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ। ਕੋਈ ਇੱਕ ਬੰਦਾ ਕਹਿ ਦੇ ਉੱਠ ਕੇ ਕਿ ਸਾਥੋਂ ਇੱਕ ਰੁਪਈਆ ਵੀ ਲਿਆ। ਤਰਤਾਲੀ ਹਜ਼ਾਰ ਬੰਦੇ ਨੂੰ ਨੌਕਰੀਆਂ ਦੇਤੀਆਂ, ਮੁੰਡੇ ਕੁੜੀਆਂ, ਕੋਈ ਐਸਡੀਓ ਬਣ ਗਿਆ, ਕੋਈ ਪਟਵਾਰੀ ਬਣ ਗਏ, ਕੋਈ ਪੁਲਿਸ 'ਚ ਭਰਤੀ ਹੋ ਗਏ। ਵੀਰੋ, ਇੱਕ ਰੁਪਈਆ ਵੀ ਕਿਸੇ ਦਾ ਨਹੀਂ ਲੱਗਿਆ, ਸਿਰਫ ਮੈਰਿਟ ਦੇ ਆਧਾਰ ਤੇ ਜਿਹੜੀਆਂ ਨੌਕਰੀਆਂ ਮਿਲੀਆਂ ਨੇ। ਦੁਕਾਨਦਾਰਾਂ ਦੀ ਦੁਕਾਨਦਾਰੀ ਨੂੰ ਵਧਾਉਣ ਲਈ ਪਾਲਿਸੀਆਂ ਬਣਾ ਰਹੇ ਹਾਂ। ਜੇ ਕਿਸਾਨਾਂ ਨੂੰ ਭਾਅ ਮਿਲੂਗਾ, ਉਹਨਾਂ ਕੋਲੇ ਪੈਸੇ ਹੋਣਗੇ ਤਾਂ ਜੋਧਾਂ ਵਰਗੇ ਬਾਜ਼ਾਰ ਜਿਹੜੇ ਨੇ ਉਹਨਾਂ 'ਚ ਰੌਣਕਾਂ ਆਉਣਗੀਆਂ, ਨਹੀਂ ਤਾਂ ਬਾਜ਼ਾਰ ਸੁੰਨੇ ਹੋ ਜਾਂਦੇ ਆ। ਜਦੋਂ ਲੋਕਾਂ ਕੋਲੇ ਪੈਸੇ ਹੈ ਨਹੀਂ, ਕੀ ਕਰਨ ਆਉਣ ਬਾਜ਼ਾਰ? ਸੋ ਉਹਨਾਂ ਦੇ ਭਾਅ ਦਵਾਵਾਂਗੇ। ਖੇਤ ਮਜ਼ਦੂਰ ਮਜ਼ਦੂਰ ਦੀ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਮਜ਼ਦੂਰੀ ਮਿਲੇ। ਵੀਰੋ, ਵੱਡੇ ਵਪਾਰੀਆਂ ਨੂੰ ਵੀ ਬੁਲਾ ਰਹੇ ਹਾਂ, ਜਿਹੜੇ ਪਹਿਲਾਂ ਹੀ ਆਪਣੇ ਕੋਲੇ ਇੱਥੇ ਨੇ, ਉਹਨਾਂ ਨੂੰ ਉਹਨਾਂ ਦਾ ਕੰਮ ਕਰਨ ਦਾ ਸੌਖਾ ਤਰੀਕਾ ਕਰ ਰਹੇ ਹਾਂ। ਇਹ ਪਹਿਲਾਂ ਹਿੱਸਾ ਮੰਗਦੇ ਸੀ, ਇਹ ਹਿੱਸਾ ਮੰਗਦੇ ਸੀ ਕਿ ਸਾਨੂੰ ਇੰਨੇ ਪੈਸੇ ਦਿਓ, ਮੇਰਾ ਸਾਡਾ ਹਿੱਸਾ ਕਰੋ। ਮੈਂ ਵੀਰੋ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਬੱਸ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਢਾਬੇ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਠੇਕੇ 'ਚ ਹਿੱਸਾ ਨਹੀਂ ਪਾਉਣਾ। ਮੈਂ ਹਿੱਸਾ ਪਾਉਣਾ ਤਾਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ, ਮੇਰੇ ਭੈਣ ਭਾਈਆਂ ਦੇ, ਮੇਰੇ ਉਹਨਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਆਹੀ ਚੀਜ਼ ਹੈ, ਆਹੀ ਚੀਜ਼ ਹੈ ਜਿਹੜੀ ਕਰਕੇ ਤੁਸੀਂ ਅੱਜ ਮੇਰੇ ਕੋਲੇ ਆਏ ਹੋ। ਨਹੀਂ ਅੱਜ ਕੱਲ੍ਹ ਲੀਡਰਾਂ ਤੇ ਕੌਣ ਯਕੀਨ ਕਰਦਾ ਹੈ? ਅੱਜ ਕੱਲ੍ਹ ਲੋਕ ਉਹਨਾਂ ਦੇ ਉਹਨਾਂ ਦੀ ਸ਼ਕਲ ਦੇਖ ਕੇ ਰਾਜੀ ਨਹੀਂ। ਜੇ ਕੋਈ ਲੀਡਰ ਜਾਂ ਅਖਬਾਰ 'ਚ ਕਿਸੇ ਦੀ ਲੀਡਰ ਦੀ ਫੋਟੋ ਮੱਥੇ ਲੱਗ ਜੇ, ਦੋ ਵਾਰੀ ਤਾਂ ਮੱਥਾ ਧੋਂਦੇ ਆ ਲੋਕ ਵੀ ਕਿੱਥੋਂ ਸਾਰਾ ਦਿਨ ਖਰਾਬ ਹੋਊਗਾ ਇਹਦਾ, ਤੜਕੇ ਮੂੰਹ ਦੇਖ ਲਿਆ ਇਹਦਾ। ਸੋ ਵੀਰੋ, ਕਿੱਥੇ ਤਾਂ ਆਹ ਪਿਆਰ ਹੈ। ਆ ਗੱਡੀ ਫੁੱਲਾਂ ਨਾਲ ਭਰ ਦਿੰਦੇ ਹੋ, ਕੁਇੰਟਲਾਂ ਦੇ ਕੁਇੰਟਲ ਫੁੱਲ। ਮੈਨੂੰ ਕਿਸੇ ਪੈਟਰੋਲ ਪੰਪ ਤੇ ਗੱਡੀ ਖੜਾ ਕੇ ਆਪਦੇ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਹੈ। ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਆ ਕਾਂਗਰਸੀ, ਅਕਾਲੀ ਤੇ ਭਾਜਪਾ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਆਹ ਹਾਲਤ ਉਹਨਾਂ ਦੀ, ਆਹ ਉਹਨਾਂ ਦੀ ਹਾਲਤ ਹੈ। ਦੇਖੋ, ਦਿੱਲੀ 'ਚ ਨਾਰਾ ਬਣਾਈ ਫਿਰਦੇ ਆ ਲੋਕ, ਪੱਚੀ ਮਈ ਭਾਜਪਾ ਗਈ, ਕਹਿੰਦੇ ਬੀਜੇਪੀ ਦਾ ਬੁਰਾ ਹਾਲ, ਕੇਜਰੀਵਾਲ ਆ ਗਿਆ ਬਾਹਰ ਕੇਜਰੀਵਾਲ। ਉੱਥੇ ਮੈਂ ਦਿੱਲੀ ਜਾ ਕੇ ਆਇਆ। ਸੋਲਾਂ ਤਰੀਕ ਨੂੰ ਅਰਵਿੰਦ ਕੇਜਰੀਵਾਲ ਜੀ ਪੰਜਾਬ ਆਉਣਗੇ, ਦਰਬਾਰ ਸਾਹਿਬ ਮੱਥਾ ਟੇਕਣਗੇ, ਦੁਰਗਿਆਣਾ ਸਾਹਿਬ ਮੱਥਾ ਟੇਕਣਗੇ। ਸੋ ਵੀਰੋ, ਇਹ ਇਹਨਾਂ ਨੂੰ ਪਤਾ ਨਹੀਂ ਸੀ ਕਿ ਇਹਨਾਂ ਨੇ ਭੂੰਡਾਂ ਦਾ ਖੱਖਰ ਛੇੜ ਲਿਆ, ਇਹਨਾਂ ਨੇ ਡੂਮਣੇ 'ਚ ਡਲਾ ਮਾਰ ਲਿਆ। ਜਦੋਂ ਕੇਜਰੀਵਾਲ ਸਾਹਿਬ ਬਾਹਰ ਆ ਗਏ, ਉਹ ਕਹਿੰਦੇ ਮੈਂ ਸਾਰੇ ਦੇਸ਼ 'ਚ ਜਾਊਂਗਾ। ਚਾਰ ਰਾਊਂਡ ਹੋ ਗਏ, ਤੁਹਾਨੂੰ ਖੁਸ਼ਖਬਰੀ ਦੱਸ ਦਿੰਦੇ ਆ, ਚਾਰ ਰਾਊਂਡ ਹੋ ਗਏ ਵੋਟਾਂ ਦੇ ਤੇ ਚਾਰਾਂ ਦੇ ਵਿੱਚੋਂ ਬੀਜੇਪੀ ਹਾਰ ਰਹੀ ਹੈ। ਇਸੇ ਕਰਕੇ ਪ੍ਰਧਾਨ ਮੰਤਰੀ ਦਾ ਜਿਹੜਾ ਮੋਦੀ ਦਾ ਭਾਸ਼ਣ ਬਦਲ ਗਿਆ, ਮੰਗਲ ਸੂਤਰਾਂ ਤੇ ਆ ਗਿਆ। ਹੁਣ ਮੰਗਲ ਸੂਤਰਾਂ ਤੇ ਲੋਕਾਂ ਨੂੰ ਡਰਾਉਣ ਲੱਗ ਗਿਆ। ਵੀਰੋ ਵੀਰੋ ਦਸ ਸਾਲਾਂ ਬਾਅਦ ਕੋਈ ਸਕੂਲ ਨਹੀਂ ਗਿਣਾਉਂਦੇ, ਦਸ ਸਾਲਾਂ ਬਾਅਦ ਕੋਈ ਹਸਪਤਾਲ ਨਹੀਂ ਗਿਣਾਉਂਦੇ, ਦਸ ਸਾਲਾਂ ਬਾਅਦ ਕੋਈ ਨੌਕਰੀ ਦਿੱਤੀ ਨਹੀਂ ਗਿਣਾਉਂਦੇ। ਦਸ ਸਾਲਾਂ ਬਾਅਦ ਜਿਹੜਾ ਸਿਰਫ ਮੰਗਲ ਸੂਤਰਾਂ ਤੋਂ ਡਰਾ ਕੇ ਕਿ ਤੁਹਾਡੇ ਆਹ ਖੋਹ ਲੈਣਗੇ, ਤੁਹਾਡੀਆਂ ਮੱਝਾਂ ਖੋਹ ਲੈਣਗੇ, ਤੁਹਾਡੀਆਂ ਗਾਵਾਂ ਖੋਹ ਲੈਣਗੇ, ਵੀਰੋ ਇਹ ਕੰਮਾਂ ਤੇ ਆ ਗਏ। ਇਸ ਕਰਕੇ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਹੋਰ ਦੇਣੀ ਚਾਹੁੰਦਾ, ਚਾਰ ਜੂਨ ਨੂੰ ਸੈਂਟਰ ਦੀ ਸਰਕਾਰ 'ਚ ਸਭ ਤੋਂ ਵੱਡਾ ਹਿੱਸਾ ਆਮ ਆਦਮੀ ਪਾਰਟੀ ਦਾ ਹੋਊਗਾ, ਤੁਹਾਡਾ ਹੋਊਗਾ। ਫਿਰ ਸੈਂਟਰ ਦੇ ਫੈਸਲੇ ਆਪਾਂ ਕਰਿਆ ਕਰਾਂਗੇ। ਮਜਾਲ ਹੈ ਪੰਜਾਬ ਦਾ ਇੱਕ ਰੁਪਈਆ ਉੱਥੇ ਰਹਿ ਜੇ, ਸਾਰੇ ਪੈਸੇ ਲਿਆ ਕੇ ਇੱਥੇ ਲੋਕਾਂ ਤੇ ਲਾਵਾਂਗੇ। ਮੈਂ ਖਜ਼ਾਨੇ ਨੂੰ ਵੀ ਭਰੂੰਗਾ ਤੇ ਭਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰੂੰਗਾ। ਉਹੀ ਖਜ਼ਾਨਾ ਮੈਂ ਤਾਂ ਕਦੇ ਕਿਹਾ ਨਹੀਂ ਖਾਲੀ ਹੈ। ਉਹੀ ਤਾਰਾਂ ਨੇ, ਉਹੀ ਫਿਊਜ਼ ਨੇ, ਉਹੀ ਗ੍ਰਿਡ ਨੇ, ਉਹੀ ਖੰਭੇ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗ ਗਈ, ਨਾਲੇ ਚੌਵੀ ਘੰਟੇ ਆਉਣ ਲੱਗ ਗਈ। ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਫ੍ਰੀ ਆਉਂਦਾ ਤੇ ਜਿਹੜੀ ਖੇਤਾਂ ਵਾਲੀ ਲਾਈਟ ਹੈ, ਦਿਨੇ ਵੀ ਜਦੋਂ ਮਰਜ਼ੀ ਜਾ ਕੇ ਤੁਸੀਂ ਸਟਾਰਟਰ ਦਾ ਸੁੱਚ ਦੱਬ ਲਓ, ਤੁਹਾਡੇ ਤੁਹਾਡਾ ਟਿਊਬਵੈੱਲ ਚੱਲਦਾ। ਕਿਉਂ ਬਾਪੂ ਚੱਲਦਾ ਨਾ? ਰਾਤਾਂ ਨੂੰ ਜਾਣ ਦੀ ਲੋੜ ਨਹੀਂ ਪਈ। ਕਿਉਂ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਮਿੱਧੀਏ? ਉਹ ਸਾਰੀ ਦੁਨੀਆ ਦੇ ਦਫ਼ਤਰ, ਮੈਂ ਅਫਸਰਾਂ ਨੂੰ ਬੁਲਾ ਕੇ ਕਿਹਾ, ਉਹ ਸਾਰੀ ਦੁਨੀਆ ਦੇ ਦਫ਼ਤਰ ਦਿਨੇ ਲੱਗਦੇ ਨੇ, ਕਿਸਾਨ ਦਾ ਦਫ਼ਤਰ ਰਾਤ ਦੇ ਡੇਢ ਵਜੇ ਕਿਉਂ ਲਾਉਨੇ ਹੋ? ਕਹਿੰਦੇ ਡੇਢ ਵਜੇ ਬਿਜਲੀ ਆਊਗੀ ਜੀ, ਨਾ ਪਹਿਲਾਂ ਸੌਂ ਸਕਦੇ ਆ ਨਾ ਬਾਅਦ ਸੌਂ ਸਕਦੇ। ਸੋ ਵੀਰੋ ਵੀਰੋ ਇਸ ਵਾਰ ਡੀਜ਼ਲ ਵੀਰੋ ਇਸ ਵਾਰ ਜਨਰੇਟਰਾਂ ਵਾਸਤੇ ਡੀਜ਼ਲ ਖਰੀਦਣ ਦੀ ਲੋੜ ਨਹੀਂ ਪਈ। ਮੇਰੇ ਦੋ ਤਿੰਨ ਮਿੱਤਰ ਨੇ, ਪੈਟਰੋਲ ਪੰਪ ਹੈ ਉਹਨਾਂ ਦੇ, ਕਹਿੰਦੇ ਚੱਲ ਕੋਈ ਗੱਲ ਨਹੀਂ, ਸਾਨੂੰ ਸਾਡੀ ਸੇਲ ਘਟੀ ਹੈ ਪਰ ਘੱਟੋ ਘੱਟ ਸਾਡੇ ਭਰਾ ਦਾ ਤਾਂ ਮਾਣ ਵਧਿਆ। ਇੱਕ ਲੀਟਰ ਵੀ ਕਹਿੰਦੇ ਕੋਈ ਸਾਡੇ ਕੋਲੇ ਪਰਚੀ ਲੈ ਕੇ ਆੜ੍ਹਤੀਏ ਦੀ ਜਾਂ ਵੈਸੇ ਢੋਲ ਲੈ ਕੇ ਨਹੀਂ ਆਇਆ ਕਿ ਜਨਰੇਟਰ ਚਲਾਉਣਾ। ਪਹਿਲਾਂ ਜਨਰੇਟਰ ਦਾ ਤੇਲ ਵੀ ਉਨਾ ਹੀ ਲੱਗ ਜਾਂਦਾ ਸੀ। ਸੋ ਮੇਰੇ ਵੀਰੋ, ਇਹ ਜੇ ਨੀਅਤ ਸਾਫ਼ ਹੋਵੇ ਤਾਂ ਸਭ ਕੁਝ ਹੋ ਸਕਦਾ ਹੈ। ਆਉਣ ਵਾਲੇ ਦਿਨਾਂ 'ਚ ਹੁਣ ਨਹਿਰੀ ਪਾਣੀ ਅੱਸੀ ਸੱਤਰ ਤੋਂ ਅੱਸੀ ਪਰਸੈਂਟ ਤੱਕ ਪਹੁੰਚਾਵਾਂਗੇ ਖੇਤਾਂ 'ਚ, ਉਹਦੇ ਨਾਲ ਸਾਢੇ ਛੇ ਲੱਖ ਟਿਊਬਵੈੱਲ ਜਿਹੜਾ ਉਹ ਖੜ ਜੂਗਾ, ਬੰਦ ਹੋ ਜੂਗਾ, ਥੱਲੋਂ ਪਾਣੀ ਬਚੂਗਾ ਧਰਤੀ 'ਚੋਂ। ਵੀਰੋ ਬਿਜਲੀ ਦਾ ਖਰਚਾ ਬਚੂਗਾ। ਨਾਲੇ ਸਾਡੇ ਗੁਰੂ ਸਾਹਿਬ ਦਾ ਕਿਹਾ ਹੋਇਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਉਸ ਵਚਨ ਤੇ ਵੀ ਥੋੜੇ ਥੋੜੇ ਪੂਰੇ ਉਤਰਾਂਗੇ। ਆਪਾਂ ਧਰਤੀ ਦਾ ਪਾਣੀ ਬਚਾਉਣਾ, ਆਪਾਂ ਹਵਾ ਬਚਾਉਣੀ ਹੈ, ਆਪਾਂ ਪਵਨ ਗੁਰੂ ਪਵਨ ਹਵਾ, ਪਵਨ ਗੁਰੂ ਪਾਣੀ ਪਿਤਾ, ਪਾਣੀ ਨੂੰ ਪਿਤਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ। ਸੋ ਵੀਰੋ ਆਪਾਂ ਇਕੱਠੇ ਆਪਾਂ ਇਕੱਠੇ ਕੰਮ ਕਰਾਂਗੇ। ਪਰ ਮੈਨੂੰ ਇਹ ਮੈਂ ਲੜੀ ਜਾਂਦਾ, ਮੈਂ ਮੈਂ ਸੁਪਰੀਮ ਕੋਰਟ 'ਚ ਮੈਂ ਇਕੱਲਾ ਲੜ ਰਿਹਾ।
ਮੈਂ ਪੰਜਾਬ ਦੇ ਹੱਕਾਂ ਵਾਸਤੇ ਮੈਂ ਗਵਰਨਰ ਨਾਲ ਲੜ ਰਿਹਾ, ਮੈਂ ਮੈਂ ਸੈਂਟਰ ਨਾਲ ਲੜ ਰਿਹਾ, ਪਰ ਮੈਨੂੰ ਮੈਂ ਲੜੂੰਗਾ, ਲੜਦਾ ਰਹੂੰਗਾ, ਪਰ ਮੈਨੂੰ ਤੇਰਾਂ ਹੱਥ ਤੇ ਤੇਰਾਂ ਜ਼ੁਬਾਨਾਂ ਹੋਰ ਦਿਓ ਤਾਂ ਕਿ ਉੱਥੇ ਜਾ ਕੇ ਦਸ ਸਾਡੇ ਪਹਿਲਾਂ ਹੀ ਨੇ ਪਾਰਲੀਮੈਂਟ 'ਚ, ਤੇਰਾਂ ਇੱਥੋਂ ਹੋ ਗਏ, ਫਿਰ ਕੁਰੂਕਸ਼ੇਤਰ, ਫਿਰ ਦਿੱਲੀ, ਫਿਰ ਗੁਜਰਾਤ 'ਚੋਂ ਆ ਰਹੇ ਨੇ। ਜਦੋਂ ਤੀਹ ਚਾਲੀ ਉੱਥੇ ਹੋ ਗਏ, ਮਜਾਲ ਆ ਕੋਈ ਮਾਈ ਦਾ ਲਾਲ ਪੰਜਾਬ ਦਾ ਪੈਸਾ ਜਾਂ ਪੰਜਾਬ ਦਾ ਹੱਕ ਮਾਰ ਕੇ ਦਿਖਾ ਦੇ। ਕੋਈ ਗਰੰਟੀਆਂ ਪੂਰੀਆਂ ਕਰ ਰਹੇ ਹਾਂ, ਕੁਛ ਤਾਂ ਇਹੋ ਜਿਹੀਆਂ ਵੀ ਗਰੰਟੀਆਂ ਪੂਰੀਆਂ ਕਰਤੀਆਂ ਜਿਹੜੀਆਂ ਦਿੱਤੀ ਹੀ ਨਹੀਂ ਸੀ। ਟੋਲ ਪਲਾਜ਼ਾ ਬਾਰੇ ਤਾਂ ਨਹੀਂ ਕਿਹਾ ਸੀ, ਸੋਲਾਂ ਬੰਦ ਕਰਤੇ ਬਾਈ ਜੀ, ਸੋਲਾਂ। ਤੁਹਾਨੂੰ ਸੁਣ ਕੇ ਖੁਸ਼ੀ ਹੋਊਗੀ, ਅਠਵੰਜਾ ਲੱਖ ਸਤੱਤਰ ਹਜ਼ਾਰ, ਅਠਵੰਜਾ ਲੱਖ ਸਤੱਤਰ ਹਜ਼ਾਰ ਰੁਪਇਆ ਇੱਕ ਦਿਨ ਦਾ ਬਚਣ ਲੱਗ ਗਿਆ ਪੰਜਾਬੀਆਂ ਦਾ ਟੋਲ ਪਲਾਜ਼ਿਆਂ ਕਰਕੇ, ਇੱਕ ਦਿਨ ਦਾ। ਐਵੇਂ ਲੁੱਟੀ ਜਾਂਦੇ ਸੀ ਲੋਕਾਂ ਨੂੰ, ਆਉਣ ਦੇ ਵੀ ਪੈਸੇ, ਜਾਣ ਦੇ ਵੀ ਪੈਸੇ, ਪੈਸੇ ਹੀ ਫੜਨੇ ਸੀ, ਹੋਰ ਕਿਹੜਾ ਉੱਥੇ ਕੱਚਾ ਮਾਲ ਆਉਂਦਾ, ਨਾ ਕੋਈ ਪੋਲੂਸ਼ਨ ਸਰਟੀਫਿਕੇਟ ਲੈਣ ਦੀ ਲੋੜ ਹੈ। ਜਿਹੜਾ ਇੱਧਰ ਨੂੰ ਜਾਂਦਾ ਉਹ ਤੋਂ ਪੈਸੇ ਫੜ ਲਓ, ਜਿਹੜਾ ਇੱਧਰ ਨੂੰ ਜਾਂਦਾ ਉਹ ਤੋਂ ਪੈਸੇ ਫੜ ਲਓ। ਵੀਰੋ, ਇਹ ਤਾਂ ਹੋਇਆ ਜੇ ਨੀਅਤ ਸਾਫ਼ ਹੈ। ਮੇਰੇ ਕੋਲੇ ਵੀ ਉਹਨਾਂ ਨੇ ਫਾਈਲਾਂ ਭੇਜੀਆਂ ਸੀ, ਚਾਰ ਸੌ ਇਕੱਤੀ ਦਿਨ ਵਧਾ ਦਿਓ, ਤਿੰਨ ਸੌ ਬਿਆਲੀ ਦਿਨ ਵਧਾ ਦਿਓ। ਮੈਂ ਕਿਹਾ ਤੁਸੀਂ ਬੋਰੀ ਬਿਸਤਰਾ ਚੱਕੋ, ਬਣਿਆ ਵਧਾਉਣ ਦੇ, ਤੁਸੀਂ ਛੇਤੀ ਆਪਣਾ ਇੱਥੋਂ ਬੋਰੀ ਬਿਸਤਰਾ ਚੱਕੋ। ਹੁਣ ਜਿਹੜੀਆਂ ਬਿਲਡਿੰਗਾਂ ਨੇ ਉਹ ਜਿਹੜੀਆਂ ਟੋਲ ਪਲਾਜ਼ੇ ਵਾਲੀਆਂ, ਉਹ ਸਰਕਾਰ ਦੀਆਂ ਨੇ। ਉੱਥੇ ਆਮ ਆਦਮੀ ਕਲੀਨਿਕ ਖੋਲਾਂਗੇ, ਨਾਲ ਸ਼ਾਨਦਾਰ ਲੇਡੀਜ਼ ਲਈ ਖਾਸ ਤੌਰ ਤੇ ਬਹੁਤ ਮੁਸ਼ਕਲ ਹੋ ਜਾਂਦਾ ਹੈ, ਸ਼ਾਨਦਾਰ ਬਾਥਰੂਮ ਦਾ ਪ੍ਰਬੰਧ ਉੱਥੇ ਕਰਾਂਗੇ। ਉੱਥੇ ਵੇਰਕਾ ਦੇ ਬੂਥ ਲੱਗਣਗੇ ਤੇ ਹੋਰ ਖਾਣ ਪੀਣ ਦਾ ਸਮਾਨ, ਤਾਂ ਕਿ ਰੁੱਕ ਕੇ ਪਰਿਵਾਰ ਕੋਈ ਆਪਣਾ ਰੁੱਕ ਕੇ ਉੱਥੇ ਕੋਈ ਦਵਾਈ ਬੂਟੀ ਲੈਣੀ ਹੈ ਉਹ ਲੈ ਲੇ, ਜਾਂ ਕੋਈ ਬਾਥਰੂਮ ਯੂਜ਼ ਕਰਨਾ ਹੈ ਜਾਂ ਕੁਝ ਖਾਣਾ ਪੀਣਾ। ਸੋ ਵੀਰੋ, ਇਹ ਪਲੈਨਿੰਗਾਂ ਨੇ। ਨਹਿਰਾਂ ਕੱਢ ਰਹੇ ਦੋ, ਇੱਕ ਤਾਂ ਦੋ ਸੌ ਛੇ ਮੈਗਾਵਾਟ ਦਾ ਆਪਾਂ ਨੇ ਬਣਾਤਾ ਧਾਰ ਕਲਾਂ ਜਿਹੜਾ ਡੈਮ ਹੈ, ਉਹਦੇ ਨਾਲ ਇੱਕ ਨਹਿਰ ਪੂਰੀ ਹੋਈ ਨਹਿਰ ਇੱਕ ਦੁਆਬੇ ਵਿੱਚ ਦੀ ਚੌਵੀ ਘੰਟੇ ਬਾਰਾਂ ਮਹੀਨੇ ਤੀਹ ਦਿਨ ਚੱਲੂਗੀ। ਇੱਕ ਨਹਿਰ ਕੱਢ ਲਿਆ, ਮਾਲਵਾ ਨਹਿਰ ਉਹਦਾ ਨਾਂ ਰੱਖਿਆ, ਜਿਹੜੀ ਰਾਜਸਥਾਨ ਨੂੰ ਜਾਂਦੀ ਹੈ, ਉਹਦੇ ਇੱਧਰਲੇ ਪਾਸੇ ਗਿੱਦੜਬਾਹੇ ਵਾਲੇ ਪਾਸੇ, ਪਰਲੇ ਪਾਸੇ ਤਾਂ ਹੈਗੀ ਹੈ ਉਹ ਵੀ ਆਪਣੀ ਹੈ, ਇੱਧਰਲੇ ਪਾਸੇ ਵੀ ਨਹਿਰ ਹੋਊਗੀ। ਤੇ ਵੀਰੋ, ਜਿਹੜਾ ਉਧਰੋਂ ਪਾਣੀ ਚੱਕ ਕੇ ਕਿਰਲੋਸਕਰ ਦੇ ਪੰਪਾਂ ਨਾਲ ਇੱਧਰ ਨੂੰ ਸੁੱਟਦੇ ਆ, ਉਹ ਖਰਚਾ ਵੀ ਬਚੂਗਾ ਤੇ ਆਪਣਾ ਪਾਣੀ ਜਿਹੜਾ ਉਹ ਨਹਿਰੀ ਪਾਣੀ, ਉਹ 'ਚ ਤੱਤ ਹੁੰਦੇ ਨੇ, ਉਪਜਾਊ ਸ਼ਕਤੀ ਵੱਧਦੀ ਹੈ ਉਹਦੇ ਨਾਲ, ਉਹ ਵੀ ਲੋਕਾਂ ਦਾ। ਤੁਸੀਂ ਵੀਡੀਓ ਦੇਖਦੇ ਹੋਵੋਗੇ, ਕੋਈ ਕਹਿੰਦਾ ਜੀ ਪੱਚੀ ਸਾਲਾਂ ਬਾਅਦ ਸਾਡੇ ਪਿੰਡ ਕੱਸੀ 'ਚ ਪਾਣੀ ਆਇਆ, ਕੋਈ ਕਹਿੰਦਾ ਜੀ ਤੀਹ ਸਾਲਾਂ ਬਾਅਦ ਪਾਣੀ ਦੇਖਿਆ। ਇਹਨਾਂ ਦਾ ਧਿਆਨ ਪਹਿਲਾਂ ਹੈ ਹੀ ਨਹੀਂ ਸੀ ਕਿਤੇ, ਇਹਨਾਂ ਦਾ ਧਿਆਨ ਸਿਰਫ ਲੁੱਟਣ ਤੇ ਸੀ। ਇਹ ਸਾਰੇ ਇਹ ਸਾਰੇ ਪੁੱਤ ਭਤੀਜੇ ਸਾਲੇ ਜੀਜੇ ਇਸੇ ਕੰਮ ਤੇ ਲੱਗੇ ਹੋਏ ਸੀ। ਸੋ ਇਹਨਾਂ ਨੂੰ ਹੁਣ ਪਤਾ ਲੱਗੂਗਾ, ਇਹਨਾਂ ਨੂੰ ਹੁਣ ਪਤਾ ਲੱਗੂਗਾ।
ਸੁਖਬੀਰ ਬਾਦਲ ਕਹਿੰਦਾ, ਸੁਖਬੀਰ ਬਾਦਲ ਕਹਿੰਦਾ ਕਹਿੰਦਾ ਖੇਤਰੀ ਪਾਰਟੀ ਆ। ਹੁਣੇ ਹੁਣੇ ਉਹਨਾਂ ਦੇ ਮਿੰਨਤਾਂ ਕਰਕੇ ਹਟੇ ਨੇ ਭਾਜਪਾ ਵਾਲਿਆਂ ਦੀਆਂ ਵੀ ਸਾਡੇ ਨਾਲ ਸਮਝੌਤਾ ਕਰ ਲਓ। ਕਹਿੰਦੇ ਅਸੀਂ ਨਹੀਂ ਕਰਦੇ, ਤੁਸੀਂ ਸਾਨੂੰ ਵੀ ਡੋਬੋਗੇ, ਤੁਹਾਡਾ ਜਿਹੜਾ ਹਾਲ ਹੈ ਤੁਸੀਂ ਨਾਲ ਸਾਨੂੰ ਡੋਬੋਗੇ। ਸੋ ਵੀਰੋ, ਇਹ ਨਾ ਜਿਹੜੀ ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ ਹੈ, ਇਹ ਕੱਛੂ ਤੇ ਕੱਛੂ ਤੇ ਚੂਹੇ ਦੀ ਦੋਸਤੀ ਵਾਲਾ ਹੈ। ਕੱਛੂ ਤੇ ਚੂਹੇ ਦੀ ਦੋਸਤੀ ਹੋ ਗਈ, ਕੱਛੂ ਕੁੰਮੇ ਤੇ ਚੂਹੇ ਦੀ। ਕਹਿੰਦੇ ਯਾਰ ਆਪਾਂ ਨਾਲ ਹੀ ਰਿਹਾ ਕਰਾਂਗੇ ਇਕੱਠੇ। ਦੋਨਾਂ ਨੇ ਇੱਕ ਦੂਜੇ ਨਾਲ ਪੂਛਾਂ ਬੰਨ੍ਹ ਲੀਆਂ, ਕਹਿੰਦੇ ਇਕੱਠੇ ਰਿਹਾ ਕਰਾਂਗੇ। ਥੋੜੀ ਜਿਹੀ ਗਰਮੀ ਹੋਈ, ਕੱਛੂ ਨੂੰ ਗਰਮੀ ਲੱਗੀ, ਉਹਨੇ ਇਹ ਤਾਂ ਦੇਖਿਆ ਨਹੀਂ ਮੇਰੇ ਪਿੱਛੇ ਚੂਹਾ ਬੰਨਿਆ ਹੋਇਆ, ਟੋਬੇ ਦੇ ਵਿੱਚ ਵੜ ਗਿਆ ਥੱਲੇ, ਉਹ ਡੁੱਬ ਕੇ ਚੂਹਾ ਮਰ ਗਿਆ ਜੀ। ਚੂਹਾ ਮਰ ਗਿਆ। ਘੰਟੇ ਕੁ ਬਾਅਦ ਜਦੋਂ ਕੱਛੂ ਬਾਹਰ ਆਇਆ ਕਿ ਬਾਹਰ ਆ ਗਏ ਹੁਣ ਚਲੋ ਗਰਮੀ ਘਟ ਗਈ, ਤਾਂ ਤਾਂ ਇੱਕ ਬਾਜ ਫਿਰਦਾ ਸੀ, ਉਹਨੇ ਦੇਖਿਆ ਵੀ ਚੂਹਾ ਮਰਿਆ ਪਿਆ। ਉਹਨੇ ਮਾਰੀ ਝਪੱਟ ਆਪਣੇ ਪੰਜਿਆਂ ਨਾਲ, ਚੂਹਾ ਚੱਕ ਲਿਆ, ਨਾਲ ਕੱਛੂ ਚੱਕਿਆ ਗਿਆ ਕਿਉਂਕਿ ਬੰਨਿਆ ਹੋਇਆ ਸੀ ਨਾਲ। ਉਹ ਦੋ ਸੌ ਮੀਟਰ ਤੋਂ ਕੱਛੂ ਡਿੱਗਿਆ, ਜੋ ਕਿ ਕੱਛੂ ਮਰ ਗਿਆ। ਸੋ ਵੀਰੋ, ਇਹ ਇੱਕ ਦੂਜੇ ਨੂੰ ਡੋਬਣ ਵਾਲੇ ਨੇ। ਇਹ ਫੈਸਲਾ ਕਰ ਲੈਣ ਕੱਛੂ ਕੌਣ ਹੈ ਤੇ ਚੂਹਾ ਕੌਣ ਹੈ, ਇੰਨਾ ਪਤਾ ਮਰਨਾ ਦੋਨਾਂ ਨਹੀਂ ਹੈ ਬਸ। ਮਸਾਂ ਤੇਰਾਂ ਪੂਰੇ ਕੀਤੇ ਨੇ, ਬੰਦੇ ਐ ਨਹੀਂ ਇਹਨਾਂ ਕੋਲੇ। ਸੋ ਵੀਰੋ, ਇਹ ਕੀ ਕਰਨਗੇ? ਸੋ ਪੰਜਾਬ ਨੂੰ ਤਾਂ ਉਹੀ ਬੰਦਾ ਪੰਜਾਬ ਦੀ ਲੜਾਈ ਲੜ ਸਕਦਾ ਜਿਹੜਾ ਪੰਜਾਬ ਦੇ ਦੁੱਖਾਂ ਦਰਦਾਂ ਨੂੰ ਜਾਣਦਾ ਹੋਵੇ, ਜਿਹਨੇ ਗਰੀਬੀਆਂ ਆਪਣੇ ਪਿੰਡੇ ਤੇ ਹੰਢਾਈਆਂ ਹੋਣ, ਉਹ ਉਹਨਾਂ ਨੂੰ ਹੀ ਪਤਾ ਹੋ ਸਕਦਾ। ਬਾਈ ਆ ਜਿਹੜੇ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਇਹਨਾਂ ਨੂੰ ਕੁਝ ਨਹੀਂ ਪਤਾ। ਆਪਾਂ ਤਾਂ ਗਾਚਰੀਆਂ ਵਾਲੀਆਂ ਫੱਟੀਆਂ ਵਾਲੇ ਆ, ਊੜਾ ਆੜਾ ਲਿਖਦੇ ਹੁੰਦੇ ਸੀ ਫੱਟੀਆਂ ਤੇ, ਤੇ ਬੋਰੀ ਘਰੋਂ ਲੈ ਕੇ ਜਾਂਦੇ ਹੁੰਦੇ ਸੀ ਆਪਦੇ ਬੈਠਣ ਵਾਸਤੇ। ਤੇ ਇਹ ਇਹ ਪੜ੍ਹੇ ਏਸੀ ਸਕੂਲਾਂ 'ਚ, ਇਹਨੂੰ ਕੀ ਪਤਾ ਪੰਜਾਬੀ ਕੀ ਹੁੰਦੀ ਹੈ। ਇਹ ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਨੇ। ਮੈਨੂੰ ਮੈਂ ਇੱਕ ਟੀਵੀ ਤੇ, ਨੈਸ਼ਨਲ ਟੀਵੀ ਤੇ, ਇੰਡੀਆ ਟੀਵੀ, ਉਹਦੇ ਤੇ ਮੇਰੀ ਇੰਟਰਵਿਊ ਚੱਲ ਰਹੀ ਸੀ। ਉਹ ਮੈਨੂੰ ਕਹਿੰਦੇ ਸਾਡਾ ਇੱਕ ਰਾਊਂਡ ਹੈ, ਉਹਨੂੰ ਕਹਿੰਦੇ ਆ ਰੈਪਿਡ ਫਾਇਰ। ਮੈਂ ਕਿਹਾ ਅੱਛਾ ਜੀ। ਕਹਿੰਦੇ ਅਸੀਂ ਨਾਮ ਲਵਾਂਗੇ ਤੁਹਾਡੇ ਸਾਹਮਣੇ ਲੀਡਰਾਂ ਦੇ, ਤੁਸੀਂ ਉਹਦੇ ਬਾਰੇ ਕੁਝ ਵੀ ਬੋਲ ਕੇ ਦੱਸ ਦਿਓ ਕਿ ਉਹ ਉਹਦਾ ਸੁਭਾਅ ਕਿਹੋ ਜਿਹਾ ਜਾਂ ਤੁਸੀਂ ਕੀ ਸੋਚਦੇ ਹੋ ਉਹਦੇ ਬਾਰੇ। ਮੈਂ ਕਿਹਾ ਲਓ ਨਾ। ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ, ਪੰਜਾਬੀ ਨਾ ਲਿਖਣੀ ਆਉਂਦੀ ਹੈ ਨਾ ਪੜ੍ਹਨੀ ਆਉਂਦੀ ਹੈ, ਪਰ ਪੰਜਾਬ ਦਾ ਵਾਰਸ ਬਣਨਾ ਚਾਹੁੰਦਾ। ਕਹਿੰਦੇ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਮਹਿਲਾਂ 'ਚ ਰਹਿਣ ਵਾਲੇ ਬੰਦੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ ਸੀ, ਤੇ ਹੁਣ ਭਾਜਪਾ ਦਾ ਰਾਜ ਹੈ ਭਾਈ ਭਾਜਪਾ ਦੇ ਨਾਲ ਨੇ, ਲੋਕਾਂ ਨਾਲ ਤਾਂ ਕਦੇ ਹੋਏ ਹੀ ਨਹੀਂ। ਉਹ ਤੋਂ ਬਾਅਦ ਕਹਿੰਦੇ ਉਹ ਤੋਂ ਬਾਅਦ ਕਹਿੰਦੇ ਜੀ ਨਰਿੰਦਰ ਮੋਦੀ। ਮੈਂ ਕਿਹਾ ਵੀ ਕਿਸੇ ਵੀ ਗੱਲ ਨੂੰ ਕਿਸੇ ਵੀ ਥਾਂ ਤੇ ਫਿੱਟ ਕਰਕੇ ਕਿਤੇ ਵੀ ਸੁਣਾ ਸਕਦਾ, ਨਾਲੇ ਕਹਿੰਦਾ ਮੇਰੀ ਗਾਰੰਟੀ ਹੈ। ਕਹਿੰਦੇ ਕਿਵੇਂ? ਮੈਂ ਕਿਹਾ ਚੰਦਰਯਾਨ ਦਾ ਲਾਂਚਿੰਗ ਵੇਲੇ ਚਲਾ ਗਿਆ ਉੱਥੇ ਜੋ ਚੰਦਰਯਾਨ ਲਾਂਚ ਕਰਨਾ ਸੀ, ਜਾ ਕੇ ਕਹਿੰਦਾ ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ।
ਮੈਂ ਵੀ ਹੈਰਾਨ, ਮੈਂ ਕਿਹਾ ਅੱਠਵੀਂ ਨੌਵੀਂ ਦੇ ਸਰਟੀਫਿਕੇਟ ਨਹੀਂ ਮਿਲੇ, ਇਸਰੋ 'ਚ ਕਿੱਥੇ ਫਿਰਦਾ ਇਹ? ਇਸਰੋ 'ਚ ਕਿੱਥੇ? ਉਸ ਤਾਂ ਪੜ੍ਹੇ ਲਿਖੇ ਬੰਦੇ ਜਾਂਦੇ ਆ ਸਾਇੰਸ 'ਚ। ਮੈਂ ਕਿਹਾ ਹੁਣ ਇਹ ਕਿਵੇਂ ਜੋੜੂਗਾ? ਕਹਿੰਦਾ ਦੇਖੋ, ਜਦੋਂ ਮੈਂ ਸਕੂਲ ਪੜ੍ਹਦਾ ਸੀ ਨਾ, ਪੜ੍ਹਾਈ ਵਾਲੇ ਪਾਸਿਓਂ ਤਾਂ ਮੇਰਾ ਹੱਥ ਟਾਈਟ ਹੀ ਸੀ, ਹੈਨਾ, ਪੜ੍ਹਾਈ ਵਾਲੇ ਪਾਸੇ ਤਾਂ ਮੈਂ ਐਸਾ ਵੈਸੇ ਸੀ। ਇਸ ਕਰਕੇ ਸਕੂਲ ਦਾ ਹਰੇਕ ਟੀਚਰ ਸਭ ਤੋਂ ਪਹਿਲਾਂ ਆ ਕੇ ਮੈਨੂੰ ਕਹਿੰਦਾ ਹੁੰਦਾ ਸੀ, ਅਬ ਤੁਮ ਇਸਰੋ ਮੇ ਬੈਠੋ, ਅਬ ਇਸਰੋ ਮੇ, ਇਸਰੋ ਮੇ, ਇਸਰੋ ਮੇ। ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਕਹਿੰਦੇ ਕਹਿੰਦੇ ਅਰਵਿੰਦ ਕੇਜਰੀਵਾਲ, ਮੈਂ ਕਿਹਾ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ, ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ तो ਇਨਕਲਾਬ ਲਿਖਾ ਜਾਤਾ ਹੈ। ਕਹਿੰਦੇ ਕਹਿੰਦੇ ਭਗਵੰਤ ਮਾਨ, ਮੇਰਾ ਹੀ ਨਾਂ ਲੈਤਾ ਮੈਨੂੰ। ਕਹਿੰਦੇ ਭਗਵੰਤ ਮਾਨ, ਮੈਂ ਕਿਹਾ ਜੀ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਇਨ ਆ ਇੱਕ ਹੋਰ ਹੈ, ਉਹ ਬਿੱਟੂ, ਉਹ ਸਰਕਾਰੀ ਘਰ 'ਚ ਹੀ ਰਹੀ ਗਿਆ ਦਸ ਸਾਲ, ਹੁਣ ਜੁਰਮਾਨਾ ਲਿਆ ਉਹ ਤੋਂ ਵੀ ਇੱਕ ਕਰੋੜ ਚੁਰਾਸੀ ਲੱਖ ਜਮ੍ਹਾਂ ਕਰਾ, ਤੂੰ ਸਰਕਾਰੀ ਘਰ 'ਚ ਕਿਵੇਂ ਰਹਿ ਸਕਦਾ ਬਿਨਾਂ ਪੈਸੇ ਦਿੱਤੇ? ਦੇਖੋ ਜੀ, ਆਪਾਂ ਨੇ ਕਹਿਤਾ ਵੀ ਪੈਸੇ ਜਮ੍ਹਾਂ ਕਰਾ ਤਾਂ ਆਪਦੇ ਕਾਗਜ਼ ਭਰੀ। ਉਹ ਹੁਣ ਕਹਿੰਦਾ ਕਹਿੰਦਾ ਮੈਂ ਭਾਜਪਾ ਦੇ ਦਫ਼ਤਰ 'ਚ ਰਹਿਣਾ, ਮੈਂ ਗੱਦੇ ਤੇ ਸੌਣਾ। ਉਹ ਮੈਂ ਕਿਹਾ ਇੱਥੇ ਫੁੱਟਪਾਥ ਵਾਲਿਆਂ ਦੀ ਜ਼ਿੰਦਗੀ ਦੇਖੀ ਹੈ ਕਦੇ, ਗੱਦੇ ਤੇ ਸੌਣਾ? ਸੋ ਵੀਰੋ, ਇਹਨਾਂ ਸਾਰਿਆਂ ਨੂੰ ਕੁਛ ਨਹੀਂ, ਇਹਨਾਂ ਨੇ ਆਪਦੀਆਂ ਪਾਰਟੀਆਂ ਬਦਲੀਆਂ ਨੇ, ਜਿੱਧਰੋਂ ਮੌਕਾ ਮਿਲਦਾ ਉਧਰ ਹੀ ਹੋ ਜਾਂਦੇ ਨੇ। ਸੋ ਇਹ ਦੋਜੀਆਂ ਦੇ ਮੋਟਰਸਾਈਕਲ ਵਰਗੇ ਨੇ, ਕੋਈ ਸਟੈਂਡ ਨਹੀਂ ਹੁੰਦਾ ਉਹਦੇ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉਧਰ ਨੂੰ ਹੀ ਖੜ ਜਾਂਦਾ ਉਹ, ਕਿਉਂਕਿ ਦੋਨੇ ਪਾਸੇ ਢੋਲੀਆਂ ਜਿਹੀਆਂ ਲੱਗੀਆਂ ਹੁੰਦੀਆਂ ਨਾ। ਸੋ ਇਸ ਕਰਕੇ ਇਹਨਾਂ ਤੇ ਕੋਈ ਯਕੀਨ ਨਾ ਕਰਿਓ, ਇਹਨਾਂ ਤੇ ਨਾ ਯਕੀਨ ਕਰਿਓ। ਆਪਾਂ ਰਲ ਕੇ ਆਪਾਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ। ਆਪਣੇ ਆਪਣੇ ਰੰਗ ਪੰਜਾਬ ਦੇ ਵਿੱਚ ਆਪਣੇ ਹਿੱਸੇ ਦਾ ਰੰਗ ਭਰੋ ਤਾਂ ਕਿ ਆਪਾਂ ਪੰਜਾਬ ਨੂੰ ਦੁਬਾਰੇ ਪੰਜਾਬ। ਸੋ ਵੀਰੋ, ਇਹ ਤੁਹਾਡਾ ਆਹੀ ਪਿਆਰ ਹੈ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ, ਜਿਹੜਾ ਮੈਨੂੰ ਥਕਾਵਟ ਨਹੀਂ ਹੋਣ ਦਿੰਦਾ। ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਉਸ ਕੁਰਸੀ ਤੇ ਬੈਠ ਕੇ ਵੱਡਿਆਂ ਵੱਡਿਆਂ ਦਿਮਾਗ ਖਰਾਬ ਹੋ ਜਾਂਦੇ ਨੇ, ਸਵਾ ਦੋ ਸਾਲ ਹੋ ਗਏ ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ? ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ, ਆਹ ਫਰਕ ਹੈ ਬਸ। ਕਿਉਂਕਿ ਮੈਨੂੰ ਕੋਈ ਚਾਅ ਨਹੀਂ ਕਿ ਮੇਰਾ ਅਖਬਾਰ 'ਚ ਨਾਂ ਛਪੇ ਜਾਂ ਮੇਰੀ ਟੀਵੀ ਤੇ ਫੋਟੋ ਆਵੇ, ਮੈਨੂੰ ਇਸ ਗੱਲ ਦਾ ਕੋਈ ਚਾਅ ਨਹੀਂ। ਮੈਨੂੰ ਇੱਕੋ ਹੀ ਚਾਅ ਹੈ ਕਿ ਮੇਰੇ ਦਸਤਖਤ ਕਰਨ ਨਾਲ ਕਿਸੇ ਦੇ ਘਰ ਦਾ ਚੁੱਲ੍ਹਾ ਬਲੇ, ਕਿਸੇ ਦੇ ਘਰ ਦੀ ਕਬੀਲਦਾਰੀ ਜਿਹੜੀ ਉਹ ਲੀਹ ਤੇ ਚੜ੍ਹੇ, ਤਾਂ ਕਿ ਪੰਜਾਬ ਹਰੇਕ ਵਰਗ ਦਾ, ਮੈਂ ਮੈਂ ਕੋਈ ਕਿਸੇ ਧਰਮ ਨੂੰ ਉਹ ਨਹੀਂ ਕਹਿੰਦਾ, ਮੈਂ ਤਾਂ ਮੈਂ ਅਸੀਂ ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਚੰਮ ਦੀ ਰਾਜਨੀਤੀ ਨਹੀਂ ਕਰਦੇ ਇਹਨਾਂ ਵਾਂਗੂ ਜਿਹੜੀ ਨਫ਼ਰਤ ਫੈਲਾਉਂਦੇ ਨੇ ਇਹ। ਸੋ ਆਪਾਂ ਭਾਈਚਾਰਾ ਵੀ ਕਾਇਮ ਰੱਖਣਾ ਵੀਰੋ, ਆਪਣੇ ਭਾਈਚਾਰੇ। ਸਾਡੀਆਂ ਈਦਾਂ, ਸਾਡੀਆਂ ਸੰਗਰਾਂਦਾਂ, ਸਾਡੀਆਂ ਰਾਮਨੌਮੀਆਂ, ਸਾਡੀਆਂ ਕ੍ਰਿਸਮਸਾਂ, ਸਾਡੇ ਗੁਰਪੁਰਬ, ਸਾਡੀਆਂ ਸਾਡੀਆਂ ਜਿਹੜੀਆਂ ਹਨੂਮਾਨ ਜਯੰਤੀਆਂ ਸਾਂਝੀਆਂ ਨੇ, ਅਸੀਂ ਸਾਰੇ ਇਕੱਠੇ ਮਨਾਉਂਦੇ ਹਾਂ। ਸੋ ਮੈਂ ਇਹਨਾਂ ਨੂੰ ਕਹਿਣਾ ਚਾਹੂੰਗਾ ਭਾਜਪਾ ਵਾਲਿਆਂ ਨੂੰ, ਇਹ ਕੋਸ਼ਿਸ਼ ਨਾ ਕਰਿਓ ਕਿ ਇੱਥੇ ਤੁਸੀਂ ਸਾਡੇ ਭਾਈਚਾਰੇ ਨੂੰ ਤੋੜ ਦੋਗੇ ਜਾਂ ਲੜਾ ਦੋਗੇ ਸਾਨੂੰ। ਇਹ ਬਾਕੀ ਜਿੱਥੇ ਮਰਜ਼ੀ ਕੁਛ ਕਰੀ ਜਾਓ, ਇਹ ਪੰਜਾਬ ਦੇ ਵਿੱਚ ਇਹ ਨਹੀਂ ਹੁੰਦਾ। ਇਸ ਗੱਲ ਦਾ ਮੈਨੂੰ ਮਾਣ ਹੈ।